ਬ੍ਰੇਕ ਤੋਂ ਬਾਅਦ ਬਹੁਤ-ਬਹੁਤ ਸਵਾਗਤ ਹੈ। ਦਿੱਲੀ ਦੇ GTB ਕਾਲਜ ਦੇ ਵਿੱਚ ਤਕਰਾਰ ਦਾ ਮਾਮਲਾ ਗਰਮਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ
ਪ੍ਰਿੰਸੀਪਲ ਆਫਿਸ ਦੇ ਬਾਹਰ ਗੁੰਡਾ ਰਾਜ ਚੱਲ ਰਿਹਾ ਸੀ। ਪੰਜਾਹ ਸੱਠ ਬੰਦਿਆਂ ਦੀ ਟੀਮ ਆਈ ਹੋਈ ਸੀ, ਸਾਰੇ ਆਊਟਸਾਈਡਰ ਸੀ, ਜਿਨ੍ਹਾਂ ਨੇ ਇਹ- ਜਿਨ੍ਹਾਂ ਨੇ ਇਹ ਸਿਚੁਏਸ਼ਨ ਕ੍ਰੀਏਟ ਕਰੀ ਕਿ ਕੋਈ ਵੀ ਇਨੋਸੈਂਟ ਬੱਚਾ ਜਾ ਕੇ ਆਪਣਾ ਨੋਮੀਨੇਸ਼ਨ ਫਾਰਮ ਨਾ ਭਰ ਪਾਏ। ਸਭ ਸਭ ਤੋਂ ਸਭ ਮੇਰੇ ਨਾਲ ਸਿਸਟਰਸ ਵੀ ਸੀ ਮੇਰੇ, ਜਿਹੜੇ ਕੈਂਡੀਡੇਟ ਇਸ ਸਾਲ ਫਾਈਲ ਕਰਨ ਜਾ ਰਹੇ ਸੀ ਇਲੈਕਸ਼ਨ ਦੇ। ਉਹਨਾਂ ਨੇ ਉਹਨਾਂ ਨੂੰ ਹਰਾਸ ਕੀਤਾ ਗਿਆ, ਉਹਨਾਂ ਤੋਂ ਫਾਰਮ ਛਿਨ ਕੇ ਉਹਨਾਂ ਦੇ ਸਾਹਮਣੇ ਫਾਰਮ ਫਾੜੇ ਗਏ। ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ।
ਹੋਇਆ ਕੀ ਆਖਰ, ਕਿਉਂ ਫਾੜੇ ਗਏ, ਵਜ੍ਹਾ ਕੀ ਹੋਈ?
ਇਹਨਾਂ ਦਾ ਇੱਕੋ ਹੀ ਮੋਟਿਵ ਸੀ ਕਿ ਕੋਈ ਵੀ ਖਾਲਸਾ ਦਾ ਸਿੱਖ ਬੱਚਾ ਕਾਲਜ ਦੇ ਇਲੈਕਸ਼ਨ ਤੇ ਖੜਾ ਨਾ ਹੋ ਸਕੇ, ਤਾਂ ਨੋਮੀਨੇਸ਼ਨ ਉਹਨਾਂ ਦਾ, ਉਹ ਜਦ ਬੈਲਟ ਬਾਕਸ ਤੱਕ ਪਹੁੰਚ ਹੀ ਨਹੀਂ ਪਾਏਗਾ ਤਾਂ ਫਿਰ ਉਹ ਕੈਂਡੀਡੇਟ ਲਈ ਐਪਲੀਕੇਬਲ ਕਿੰਜ ਹੋਏਗਾ?
ਜਦੋਂ ਕੱਲ ਤੁਸੀਂ ਬਾਹਰ ਆਏ, viral video ਹੈ, ਤੁਸੀਂ ਆਪ ਪ੍ਰਿੰਸੀਪਲ ਦਫ਼ਤਰ ਦੇ ਵਿੱਚ ਉਸ ਕੁੱਟਮਾਰ ਕਿਉਂ ਹੋਈ, ਵਜ੍ਹਾ ਕੀ ਹੋਈ?
ਉਹਦੀ ਵਜ੍ਹਾ ਇਹੀ ਸੀ ਕਿ ਮੇਰੇ ਜੂਨੀਅਰਸ ਜੂਨੀਅਰਸ ਨੇ ਮੈਨੂੰ ਨੋਮੀਨੇਸ਼ਨ ਫਾਰਮ ਦਾ ਆਪਣੀ ਸ਼ਰਟ ਅੰਦਰ ਪਾਇਆ ਹੋਇਆ ਸੀ। ਉਹ ਮੇਰੇ ਸਾਰੇ ਜੂਨੀਅਰ ਫਰੈਂਡ ਗਏ ਸੀ ਕਿ ਭਾਜੀ, ਅਸੀਂ ਲੋਕ ਇਲੈਕਸ਼ਨ ਤੇ ਨਹੀਂ ਖੜਨਾ ਇਸ ਸਾਲ, ਇਸ- ਇੱਥੇ ਸਿਚੁਏਸ਼ਨ ਬਹੁਤ ਖਰਾਬ ਹੈ। ਉਹ ਮੇਰੇ ਤੇ ਟਰਸਟ ਕਰਦੇ ਸੀ ਤਾਂ ਉਹਨਾਂ ਨੇ ਮੈਨੂੰ ਆਪਣਾ ਨੋਮੀਨੇਸ਼ਨ ਫਾਰਮ ਦਿੱਤਾ ਤੇ ਮੈਂ ਉਹਨਾਂ ਨੂੰ ਨੋਮੀਨੇਸ਼ਨ ਫਾਰਮ ਅੰਦਰ ਸਬਮਿਟ ਕਰਨ ਆ ਰਿਹਾ ਸੀ ਤਾਂ ਕਿਸੇ ਨੂੰ ਭਨਕ ਲੱਗੀ ਕਿ ਮੇਰੀ ਸ਼ਰਟ ਦੇ ਅੰਦਰ ਨੋਮੀਨੇਸ਼ਨ ਫਾਰਮ ਹੈ। ਮੈਂ ਸਿੱਧਾ, ਆਈ ਵਾਸ ਸਟੈਂਡਿੰਗ ਸਟਿਲ, ਮੈਂ ਸਿੱਧਾ ਖੜਾ ਹੋਇਆ ਸੀ। ਪਿੱਛੋਂ ਦੀ ਮੇਰੇ ਤੇ ਉੱਤੇ ਵਾਰ ਕੀਤਾ ਗਿਆ, ਪਿੱਛੋਂ ਦੀ ਮੈਨੂੰ ਫੜ ਕੇ ਮੈਨੂੰ ਪਿੱਛੇ ਗ੍ਰੈਬ ਪੂਰਾ ਘਸੀਟਿਆ ਗਿਆ ਤੇ ਮੇਰੀ ਪੱਗ ਤੇ ਪਿੱਛੋਂ ਦੀ ਹੱਥ ਲਾਇਆ ਗਿਆ ਤੇ ਪੱਗ ਦੀ ਬੇਅਦਬੀ ਹੋਈ, ਕੇਸ਼ਾਂ ਦੀ ਬੇਅਦਬੀ ਹੋਈ। ਸਾਰੇ ਕੋਈ ਇਸ ਗੱਲ ਦੇ ਵਿਟਨੈਸ ਨੇ ਕਿ ਜਿਹੜੇ ਵੀ ਜੋ ਵੀ ਬੰਦਾ ਉਸ ਵੀਡੀਓ ਤੇ ਦਿਖ ਰਿਹਾ, ਕੋਈ ਵੀ ਕਾਲਜ ਸਟੂਡੈਂਟ ਨਹੀਂ ਹੈਗਾ, ਸਾਰੇ ਆਊਟਸਾਈਡਰ ਨੇ। ਉਹ ਕਿੰਜ ਕਾਲਜ ਦੇ ਅੰਦਰ ਆਏ ਤੇ ਕਿ ਕਿ ਇਹ ਕਿੱਥੇ ਦਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਇਆ ਹੈ, ਜਦ ਕੈਂਡੀਡੇਟ ਨੂੰ ਆਪਣਾ ਨੋਮੀਨੇਸ਼ਨ ਫਾਰਮ ਹੀ ਨਹੀਂ ਭਰਨ ਦਿੱਤਾ ਗਿਆ, ਤਾਂ ਇਹ ਕਿੱਥੋਂ ਦੀ ਡੈਮੋਕ੍ਰੇਸੀ ਰਹਿ ਗਈ? ਕੈਂਡੀਡੇਟ ਨੂੰ ਰਾਈਟ।
ਤੁਸੀਂ ਪ੍ਰਿੰਸੀਪਲ ਨਾਲ ਗੱਲ ਕੀਤੀ, ਦੱਸਿਆ ਤੁਸੀਂ ਉਹਨਾਂ ਨੂੰ ਕਿ ਮੇਰੇ ਨਾਲ ਆਹ ਕੰਮ ਹੋ ਗਿਆ ਇੱਥੇ?
ਪ੍ਰਿੰਸੀਪਲ ਇਸ ਗੱਲ ਦਾ ਵਿਟਨੈਸ ਹੈ। ਮੈंने ਉਹਨਾਂ ਨੂੰ ਆਖਿਆ ਸੀ ਕਿ ਮੇਰੇ ਨਾਲ ਐਸਾ ਹੋਇਆ, ਆਖਿਆ ਕਿ ਉਹਨੂੰ ਪਤਾ ਹੀ ਸੀ। ਉਹਨਾਂ ਨੇ ਕਿਹਾ, ਜਾਓ ਮੌਰਿਸ ਨਗਰ ਜਾਓ, ਜਾ ਕੇ ਆਪਣੀ ਰਿਪੋਰਟ ਲਿਖਾਓ। These are the words of the principal. ਜਾਓ ਮੌਰਿਸ ਨਗਰ ਜਾਓ, ਰਿਪੋਰਟ ਲਿਖਾਓ।
ਫਿਰ ਤੁਸੀਂ ਮੌਰਿਸ ਨਗਰ ਗਏ, ਉੱਥੇ ਧਰਨਾ ਲੱਗਾ, ਫਿਰ ਮੁਕੱਦਮਾ ਦਰਜ ਹੋਇਆ,
ਫਿਰ ਸਾਰਾ ਕੁਝ ਹੋਇਆ ਕੱਲ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇੱਥੇ, ਕਿਉਂਕਿ ਤੁਸੀਂ ਸਾਰੇ ਸਟੂਡੈਂਟ ਇਕੱਠੇ ਹੋਏ ਹੋ?
ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬੰਦੇ ਨੇ ਖਾਲਸਾ ਕਾਲਜ ਅੰਦਰ ਆ ਕੇ ਮੇਰੀ ਪੱਗ ਤੇ ਹੱਥ ਲਾਇਆ, ਉਹ ਜਲਦ ਤੋਂ ਜਲਦ ਅਰੈਸਟ ਹੋਏ। ਤੇ ਦੂਜੀ ਗੱਲ, ਇਹ ਜਿਹੜੇ ਇਲੈਕਸ਼ਨ ਹੋਏ ਨੇ, ਇੰਨੀ ਬੁਰੀ ਤਰੀਕੇ, ਇੰਨੀ ਬੁਰੇ ਰੂਲਸ ਐਂਡ ਰੈਗੂਲੇਸ਼ਨ ਨਾਲ ਜਿਹੜੇ ਇਲੈਕਸ਼ਨ ਹੋਏ ਨੇ, ਕੈਨਸਲ ਹੋਣ ਤੇ ਬੱਚਿਆਂ ਨੂੰ ਵਾਪਸ ਤੋਂ ਨੋਮੀਨੇਸ਼ਨ ਫਾਈਲ ਕੀਤੇ ਜਾਣ, ਇੱਕ ਫ੍ਰੀ ਐਂਡ ਫੇਅਰ ਪ੍ਰੋਸੈਸ ਨਾਲ ਇਲੈਕਸ਼ਨ ਹੋਣ।
ਲੇਕਿਨ ਪਵਿੱਤ ਸੀ ਕੌਣ? ਤੁਸੀਂ ਪਛਾਣਦੇ ਹੋ ਉਹਨਾਂ ਨੂੰ ਜਿਨ੍ਹਾਂ ਨੇ ਹੱਥ ਲਾਇਆ ਦਸਤਾਰ ਨੂੰ?
ਸਾਰੇ ਆਊਟਸਾਈਡਰ ਸੀ, ਕਾਲਜ ਦਾ ਇੱਕੋ ਕੋਈ ਵੀ ਸਟੂਡੈਂਟ ਨਹੀਂ ਸੀ। ਇੱਕ ਗੱਲ- ਇੱਕ ਬੰਦੇ ਦੀ ਆਇਡੈਂਟੀਫਿਕੇਸ਼ਨ ਹੋਈ ਹੈ, ਉਹਦਾ ਨਾਂ ਐਫ ਆਈ ਆਰ ਤੇ ਆਇਆ ਹੈ ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਉਹ ਵੀ ਕਾਲਜ ਦਾ ਪਾਸ ਆਊਟ ਹੀ ਹੈ।
ਤੇ ਮੈਂ ਇਹੀ ਚਾਹਾਂਗਾ ਕਿ ਕਾਲਜ ਪੁਲਿਸ ਨਾਲ ਕੋਆਪਰੇਟ ਕਰੇ ਤੇ ਜੋ ਵੀ ਇਨਫੋਰਮੇਸ਼ਨ ਕਾਲਜ ਕੋਲ ਹੈਗੀ ਉਹ ਸਟੂਡੈਂਟ ਦੀ, ਉਹ ਕਾਲਜ ਪੁਲਿਸ ਨੂੰ ਪ੍ਰੋਵਾਈਡ ਕਰੇ।
ਤੁਸੀਂ ਲੋਕ ਕੀ ਚਾਹੁੰਦੇ ਹੋ? ਤੁਸੀਂ ਲੋਕ ਬਾਹਰ ਪਾਠ ਵੀ ਕਰਦੇ ਪਏ ਹੋ, ਤੁਹਾਡਾ ਨਾਮ ਵੀ ਜਪ ਰਹੇ ਹੋ, ਗੱਲ ਤੁਹਾਡੀ ਮੁਕੱਦਮਾ ਲਿਖਿਆ ਗਿਆ, ਹੁਣ ਕੀ ਚਾਹੁੰਦੇ ਹੋ ਤੁਸੀਂ?
ਸਰ, ਗੱਲ ਫੀਮੇਲ ਸੇਫਟੀ ਤੇ ਆਉਂਦੀ ਹੈ।
ਹਾਂ।
ਕੋਈ ਕੌੜੀ ਦਾ ਬੰਦਾ ਬਾਹਰ ਤੋਂ ਆ ਕੇ ਸਾਡੀ ਪੱਗ ਤੇ ਹੱਥ ਪਾ ਗਿਆ, ਅਸੀਂ ਕੁਝ ਨਹੀਂ ਕਰ ਸਕੇ। ਕੱਲ ਨੂੰ ਉਹੀ ਹੱਥ ਸਾਡੀਆਂ ਚੁੰਨੀਆਂ ਤੇ, ਸਾਡੀਆਂ ਇੱਜ਼ਤਾਂ ਤੇ ਪੈ ਜਾਊਗਾ। ਕੋਈ ਚੈਕਿੰਗ ਨਹੀਂ ਹੋ ਰਹੀ, ਕੋਈ ਸਿਕਿਉਰਿਟੀ ਨਹੀਂ ਹੈਗੀ। ਅਸੀਂ ਬਸ ਆ ਚਾਹੁੰਦੇ ਹਾਂ, ਅਸੀਂ ਆਪਣੀ ਆਇਡੈਂਟੀਟੀ ਨਹੀਂ ਸਾਂਭ ਪਾਏ ਯਾਰ। ਕਿਆ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਸਪੋਰਟ ਨਹੀਂ ਕਰਦੇ। ਅਸੀਂ ਕਾਲਜ ਚ ਪੜ੍ਹਨ ਵਾਲੀਆਂ ਸਿੱਧੀਆਂ ਸਾਦੀਆਂ ਕੁੜੀਆਂ, ਅਸੀਂ ਆਪਣੀ ਸੇਫਟੀ ਦੇ ਲਈ ਇੱਥੇ ਆ ਕੇ ਬੈਠੇ ਹਾਂ। ਜੇ ਕੱਲ ਸਾਡੇ ਮੁੰਡੇ ਦੇ ਨਾਲ ਸਾਡੀ ਦਸਤਾਰ ਤੇ ਹੱਥ ਪਾ ਗਏ ਕੋਈ, ਇਹ ਤੋਂ ਵੱਡਾ ਤਾਂ ਕੁਝ ਹੋ ਹੀ ਨਹੀਂ ਸਕਦਾ ਨਾ। ਕੱਲ ਨੂੰ ਸਾਡੀ ਇੱਜ਼ਤਾਂ ਤੇ ਹੱਥ ਪਾ ਲੂਗਾ, ਕੌਣ ਰੋਕ ਰਿਹਾ? ਕੋਈ ਨਹੀਂ ਰੋਕ ਰਿਹਾ। ਅੱਜ ਅਸੀਂ ਇੱਥੇ ਬੈਠੇ ਹਾਂ, ਹਲੀ ਮੁੱਦਾ ਹਾਈਪਡ ਹੈ। We want ਕਿ ਆਬਵੀਅਸਲੀ ਸਾਡੀ ਪੱਗ ਦੇ ਲਈ ਤਾਂ ਸਾਰੇ ਖੜੇ ਹੀ ਆ, ਸਾਡੇ ਵੀਰ ਸਾਡੇ ਲਈ ਵੀ ਖੜੇ ਹੋਈ ਹੈ। ਕੱਲ ਜਿਹੜਾ ਕਿਓਸ ਹੋਇਆ, ਉਹਦੇ ਵਿੱਚ ਇੱਕ ਕੁੜੀ ਵੀ ਸੀਗੀ, ਉਹ ਕੁੜੀ ਸਾਹਮਣੇ ਨਹੀਂ ਆ ਗਈ ਆ ਰਹੀ ਆਪਣੀ ਇੱਜ਼ਤ ਕਰਕੇ, ਬਟ ਗਲਤ ਤਾਂ ਉਹਦੇ ਨਾਲ ਵੀ ਹੋਇਆ ਨਾ। ਕੱਲ ਜੋ ਉਹਦੇ ਨਾਲ ਹੋਇਆ, ਸਾਡੇ ਨਾਲ ਵੀ ਹੋ ਜਾਊਗਾ। ਜੇ ਅਸੀਂ ਅੱਜ ਨਹੀਂ ਬੋਲੂਗੇ ਤਾਂ ਸਾਡੀ ਕੋਈ ਨਹੀਂ ਸੁਣੂਗਾ। ਹੱਥ ਜੋੜ ਕੇ ਬੇਨਤੀ ਹੈ ਕਾਲਜ ਐਡਮਿਨਿਸਟ੍ਰੇਸ਼ਨ ਨੂੰ, ਸਾਰਿਆਂ ਨੂੰ, ਪਲੀਜ਼ ਫੀਮੇਲ ਸੇਫਟੀ the campus 'ਤੇ ਧਿਆਨ ਰੱਖਿਆ ਜਾਵੇ।
ਹੂੰ ਬੀਬੀ ਜੀ, ਬੜੀ ਵੱਡੀ ਗੱਲ ਬੱਚੀ ਕਹਿ ਰਹੀ ਹੈ ਕਿ ਫੀਮੇਲ ਸੇਫਟੀ ਵੱਡੀ ਚੀਜ਼ ਹੈ।
ਬਿਲਕੁਲ, ਕਿਉਂਕਿ ਜਿਸ ਤਰੀਕੇ ਨਾਲ ਕੱਲ
ਇਲੈਕਸ਼ਨ ਟਾਈਮ ਹੈ, ਇੰਨੇ ਇੰਨੇ ਲੋਕ ਕਾਲਜ ਵੜਦੇ ਆ, ਉਹ ਕਾਲਜ ਤੇ ਹੈ ਨਹੀਂ, ਕੋਈ ਆਈਡੀ ਕਾਰਡ ਚੈਕਿੰਗ ਨਹੀਂ ਹੋ ਰਹੀ। ਅਸੀਂ ਕਿਸੇ ਪੋਲੀਟੀਕਲ ਪਾਰਟੀ ਤੋਂ ਬਿਲੋਂਗ ਨਹੀਂ ਕਰਦੇ ਯਾਰ, ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰਦੇ, ਕਿਸੇ ਦੇ ਅਗੇਂਸਟ ਨਹੀਂ ਹੈਗੇ। ਸਾਡੇ ਪੇਰੈਂਟਸ ਸਾਨੂੰ ਇੱਥੇ ਪੜ੍ਹਨ ਨੂੰ ਭੇਜ ਰਹੇ ਆ ਯਾਰ, ਉਹ ਉਹ ਕਿਸੇ ਕਿਆ ਸੇਫਟੀ ਹੈ ਸਾਡੀ? ਉਹਨਾਂ ਨੂੰ ਕਿਆ, ਕਿਹਦੇ ਤੇ ਭਰੋਸਾ ਹੈ, ਕਿਹਦੇ ਤੇ ਨਹੀਂ? ਇੰਨੇ ਇੰਨੇ ਝੁੰਡ ਮੁੰਡਿਆਂ ਦੇ, ਇੰਨੇ ਇੰਨੇ ਗੱਡੀਆਂ ਇੱਥੇ ਵੜਦੀਆਂ, ਕੋਈ ਨਹੀਂ ਰੋਕਦਾ। ਸਾਡੇ ਕੋਰੀਡੋਰਸ 'ਚ ਆ ਕੇ ਵੜਦੇ ਆ, ਅਸੀਂ ਕਲਾਸਾਂ 'ਚ ਬੈਠੇ ਹੁੰਦੇ ਆ। ਆਹ ਕਿਹੜੀ ਕੈਂਪੇਨਿੰਗ ਹੈ ਯਾਰ? ਕੈਂਪੇਨਿੰਗ ਕਰੋ, ਤਰੀਕੇ ਨਾਲ ਕਰੋ, ਚਾਰ ਪੰਜ ਜਣੇ ਆ ਕੇ ਕਰੋ, ਆਹ ਤਾਂ ਕੋਈ ਤਰੀਕਾ ਨਹੀਂ ਹੁੰਦਾ। ਫੀਮੇਲ ਸੇਫਟੀ ਬਿਲਕੁਲ ਨਹੀਂ ਹੈਗੀ। ਕੱਲ ਨੂੰ ਕੁਝ ਬਹੁਤ ਵੱਡਾ ਹੋ ਜਾਏਗਾ, ਉਹਦੇ ਤੋਂ ਬੈਟਰ ਹੈ ਅਸੀਂ ਹੁਣੀ ਸਟੈਪ ਲੈ ਲਈਏ। ਬਹੁਤ ਬਹੁਤ ਬੇਨਤੀ ਹੈ ਹੱਥ ਜੋੜ ਕੇ ਕਾਲਜ ਐਡਮਿਨਿਸਟ੍ਰੇਸ਼ਨ ਨੂੰ, ਪਲੀਜ਼ ਫੀਮੇਲ ਸੇਫਟੀ ਦੇ ਲਈ ਕੁਝ ਕਰੀਏ। ਆਬਵੀਅਸਲੀ ਪੱਗ ਦੇ ਲਈ ਤਾਂ ਅਸੀਂ ਸਾਰੇ ਖੜੇ ਹੀ ਹਾਂ ਔਰ ਖੜੇ ਰਹੋਗੇ, ਪਰ ਫੀਮੇਲ ਸੇਫਟੀ ਵੀ ਬਹੁਤ ਬੜਾ ਮੁੱਦਾ ਹੈ, ਉਹਦੇ ਲਈ ਖੜੇ ਹੋ।
ਦੇਖੋ, ਇਹ ਵੱਡੀ ਗੱਲ ਹੈ ਕਿ ਪੱਗ ਲਈ ਤੇ ਦਸਤਾਰ ਲਈ ਸਾਰੇ ਖੜੇ ਆ, ਲੇਕਿਨ ਧੀਆਂ ਦੀ ਇੱਜ਼ਤ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ।
ਬਿਲਕੁਲ, ਜਦ ਕਿ ਸਾਡੇ ਤੇ ਵੈਸੇ ਹੀ ਸਿੱਖਾਂ ਨੇ, ਤੁਹਾਨੂੰ ਪਤਾ ਹੈ ਕਿ ਜਦੋਂ ਮੁਗਲਾਂ ਦੇ ਅਹ, ਲੈ ਜਾਂਦੇ ਸੀ ਕੁੜੀਆਂ ਚੁੱਕ ਕੇ ਤੇ ਉਹ ਬਚਾਉਂਦੇ ਰਹੇ ਨੇ। ਉਹਨਾਂ ਨੇ ਇਹ ਧਰਮ ਨਹੀਂ ਦੇਖਿਆ ਸੀ ਵੀ ਕਿਹੜੇ ਧਰਮ ਦੇ ਲੈ ਕੇ ਜਾਂਦੇ ਨੇ। ਤੇ ਸਾਡਾ ਸਿੱਖਾਂ ਦਾ ਇੰਸਟੀਟਿਊਸ਼ਨ ਹੈ। ਬੱਚੀ ਨੇ ਬਹੁਤ ਗੱਲ ਕਹੀ ਹੈ ਜਿਹੜੀ ਦਿਲ ਨੂੰ ਇੱਕਦਮ ਦਹਿਲਾ ਰਹੀ ਹੈ ਗੱਲ, ਕਿਉਂਕਿ ਪਹਿਲੇ ਤਾਂ ਸਾਡਾ ਦਿਲ ਪਹਿਲੇ ਹੀ ਅਹ, ਕਿਉਂਕਿ ਅਸੀਂ ਵੀ ਕੋਈ ਪੋਲੀਟੀਕਲ ਪਾਰਟੀ ਕਰਕੇ ਨਹੀਂ ਆਏ ਇੱਥੇ। ਇਸ ਬੱਚੇ ਦੀ ਵੀਡੀਓ ਵਾਇਰਲ ਹੋਈ ਸੀ ਤੇ ਕੱਲ ਤਾਂ ਆਪਾਂ ਤਾਂ ਜਾ ਕੇ ਸਾਰਾ ਦਿਨ ਉੱਥੇ ਥਾਣੇ ਦੇ ਬਾਹਰ ਬੈਠ ਰਹੇ ਹਾਂ, ਧਰਨਾ ਦਿੰਦੇ ਰਹੇ ਹਾਂ। ਲੇਕਿਨ ਇਹ ਬੱਚਿਆਂ ਕਹਿ ਰਹੀ ਇੰਨੇ ਇੰਨੇ ਲੋਕ ਅੰਦਰ ਵੜ ਜਾਂਦੇ ਨੇ, ਸਾਡੀ ਕੋਈ ਸੇਫਟੀ ਨਹੀਂ ਹੈ, ਤੇ ਬਹੁਤ ਹੀ ਗਲਤ ਗੱਲ ਹੈ। ਇਹ ਕਾਲਜ ਐਡਮਿਨਿਸਟ੍ਰੇਸ਼ਨ ਨੂੰ, ਕਾਲਜ ਦੇ ਮੈਨੇਜਮੈਂਟ ਨੂੰ, ਈਵਨ ਕਿ ਪੇਰੈਂਟ ਬਾਡੀ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਕਿਸੇ ਬੱਚੇ ਨਾਲ ਮਿਸਹੈਪ ਨਾ ਹੋਵੇ, ਕਿਉਂਕਿ ਕਈ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿੰਨੀ ਜਗ੍ਹਾ ਮਿਸਹੈਪ ਹੋ ਰਹੇ ਨੇ। ਆਪਾਂ ਬਾਅਦ 'ਚ ਸੜਕਾਂ ਦੇ ਉਤਰਦੇ ਆ, ਮੋਮਬੱਤੀਆਂ ਲੈ ਕੇ ਚੱਲਦੇ ਆ, ਤੇ ਆਪਾਂ ਕਿਉਂ ਆਪਣੇ ਬੱਚਿਆਂ ਨਾਲ ਬਚਾਈਏ? ਕਿਉਂਕਿ ਬੱਚੀਆਂ ਵੀ ਦੂਰੋਂ ਦੂਰੋਂ ਆਈਆਂ ਹੋਈਆਂ ਪੜ੍ਹਨ ਵਾਸਤੇ।
ਬਿਲਕੁਲ ਬਿਲਕੁਲ ਠੀਕ ਬਿਲਕੁਲ ਠੀਕ ਗੱਲ ਹੈ। ਤੁਸੀਂ ਲੋਕ ਸਾਰੇ ਇੱਥੇ ਇਕੱਠੇ ਹੋ, ਅਜੇ ਤੱਕ ਮਸਲਾ ਮੁਕੱਦਮਾ ਤਾਂ ਦਰਜ ਹੋ ਗਿਆ, ਹੁਣ ਤੁਸੀਂ ਅੱਗੇ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ, ਦੇਖੋ ਜੀ, ਪਹਿਲੇ ਤੇ ਪੱਗ ਦੀ ਗੱਲ ਹੈ, ਸਾਰੇ ਮੁੰਡੇ ਜਿਹੜੇ ਨੇ ਅਰੈਸਟ ਹੋਣ।
ਦੂਜੀ ਗੱਲ ਜਿਹੜੀ ਆਂਦੀ ਹੈ, ਜਿਸ ਕਰਕੇ ਇਹ ਸਾਰੀ ਵਿਉਂਤਬੰਦੀ ਹੋਈ ਹੈ, ਜੇ ਅਸੀਂ ਉਹਨੂੰ ਅਸੀਂ ਰੱਦ ਨਹੀਂ ਕਰਾਂਦੇ ਤੇ ਅਸੀਂ ਆਪਣੇ ਉਹ ਆਪਣੇ ਮਕਸਦ 'ਚ ਕਾਮਯਾਬ ਨੇ ਤੇ ਅਸੀਂ ਫੇਲ ਆ। ਮੈਂ ਉਹਨਾਂ ਦਾ ਮਕਸਦ ਦੱਸ ਦਿੰਦਾ। ਉਹਨਾਂ ਦਾ ਮਕਸਦ ਸੀਗਾ ਆਪਣੇ ਮੁੰਡਿਆਂ ਨੂੰ ਪ੍ਰਧਾਨ ਬਣਾਉਣਾ, ਉਹਨਾਂ ਦਾ ਮਕਸਦ ਸੀਗਾ ਆਪਣੇ ਮੁੰਡਿਆਂ ਨੂੰ ਸੀਸੀ, ਜੁਆਇੰਟ ਸੈਕਟਰੀ ਤੇ ਸੈਕਟਰੀ ਬਣਾਉਣਾ, ਤੇ ਉਹ ਆਪਣੇ ਮਕਸਦ 'ਚ ਕਾਮਯਾਬ ਨੇ। ਦੋ ਸੀਸੀ ਉਹਨਾਂ ਦੇ ਆ ਗਏ, ਜੁਆਇੰਟ ਸੈਕਟਰੀ ਆ ਗਿਆ ਤੇ ਸੈਕਟਰੀ ਆ ਗਿਆ। ਪ੍ਰਧਾਨ ਦੀ ਤੇ ਪ੍ਰਧਾਨਗੀ ਲਈ ਚੋਣ ਹੈ ਤੇ ਉਹਨਾਂ ਚੋਂ ਦੋਵਾਂ ਚੋਂ ਕੋਈ ਸਿੱਖ ਨਹੀਂ ਹੈਗਾ ਖਾਲਸਾ ਕਾਲਜ 'ਚ। ਹੁਣ ਇੰਨੇ ਮਾੜੇ ਹਾਲਾਤ ਆ ਗਏ, ਜੇ ਸਿੱਖ ਕੁੜੀ ਜਸਲੀਨ ਖੜੀ ਹੋਏਗੀ, ਜਸਲੀਨ ਦੇ ਪਰਚੇ ਪਾੜੇ ਗਏ ਆ, ਜਸਲੀਨ ਦੇ ਪਰਚੇ ਪਾੜੇ ਗਏ ਆ।
ਤੁਹਾਡਾ ਤੁਹਾਡਾ ਨੋਮੀਨੇਸ਼ਨ ਫਾਰਮ ਪਾੜਿਆ ਗਿਆ?
ਫੜੇ ਫੜੇ ਜੀ ਸਰ, ਸਾਡਾ ਨੋਮੀਨੇਸ਼ਨ ਫਾਰਮ ਫਾੜਿਆ ਗਿਆ, ਹੱਥੋਂ ਖਿੱਚ ਕੇ ਫਾੜਿਆ ਗਿਆ।
ਹੂੰ
ਮੇਰੇ ਹੱਥ 'ਚ ਪੈਨ ਸੀਗਾ, ਉਹ ਤੱਕ ਅ, ਤੋੜ ਦਿੱਤਾ ਗਿਆ ਉੱਥੇ।
ਕੌਣ ਸਨ? ਤੁਸੀਂ ਪਛਾਣਦੇ ਸੀ ਉਹਨਾਂ ਨੂੰ?
ਨਹੀਂ ਸਰ, ਬਾਹਰੋਂ ਸੀਗੇ, ਅ- ਅਸੀਂ ਸ਼ਕਲ ਵੀ ਨਹੀਂ ਵੇਖੀ ਸੀ।
ਹੋਇਆ ਕੀ ਜਿਵੇਂ ਤੁਹਾਡਾ
ਸਰ, ਅਸੀਂ ਮੇਰੇ ਕੋਲ ਤਿੰਨ ਫਾਰਮ ਸੀਗੇ, ਅਸੀਂ ਦੋ, ਮੈਂ ਪਹਿਲੇ ਦੋ ਮੇਰੇ ਕੰਪਲੀਟ ਹੋਏ, ਮੈਂ ਕਿਹਾ ਪਹਿਲੇ ਐਪ ਆਇਆ ਵਾਂ। ਮੈਂ ਜਿਵੇਂ ਬਾਹਰ ਆਈ, ਜਿਵੇਂ ਹੱਥ ਹੱਥੋਂ ਮੇਰੇ ਫਾਰਮ ਖਿੱਚੇ ਗਏ, ਪੈਨ ਤੋੜਿਆ ਗਿਆ, ਮੈਨੂੰ ਨੀਚੇ ਸੁੱਟਿਆ ਗਿਆ। ਇੱਥੇ ਨੀਲ ਤੱਕ ਪਿਆ ਮੇਰੇ ਨੀਚੇ ਸੁੱਟਿਆ ਗਿਆ।
ਪੇਰੈਂਟਸ ਹੁਣ ਡਰ ਰਹੇ ਨੇ ਇਸ ਮਾਮਲੇ ਨੂੰ ਲੈ ਕੇ?
ਮੈਂ ਗੱਲ ਕੀਤੀ ਹੈ ਪਾਪਾ ਨਾਲ ਤੇ ਪਾਪਾ ਨੇ ਵੀ ਅੱਗੇ ਗੱਲ ਕੀਤੀ ਹੈ।
ਇਹ ਇੱਕ ਬੜਾ ਵੱਡਾ ਸਵਾਲ ਹੈ ਕਿ ਪੇਰੈਂਟਸ ਜਿਹੜੇ ਨੇ ਉਹ ਡਰ ਰਹੇ ਨੇ ਹੁਣ, ਕਿਉਂਕਿ ਧੀਆਂ ਦੀ ਇੱਜ਼ਤ ਹੈ। ਤੁਹਾਨੂੰ ਇੱਕ ਵਾਰੀ ਬਾਹਰ ਚੱਲ ਕੇ ਦਿਖਾਉਂਦੇ ਆ ਕਿ ਆਖਰ ਮਾਹੌਲ ਕੀ ਹੈ। ਆਹ ਸਾਰੇ ਸਟੂਡੈਂਟ ਨੇ, ਤੁਸੀਂ ਜਿਹੜਾ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚੇ ਲਗਾਤਾਰ ਇੱਥੇ ਜਾਮ ਕਰ ਰਹੇ ਨੇ।
ਇੱਧਰ ਹੀ ਆ ਭਾਜੀ, ਬਾਹਰ ਸਾਰੇ ਅੰਦਰ ਆ ਗਏ ਨੇ।
ਬਾਹਰ ਕਿਸ ਤਰੀਕੇ ਦੇ ਨਾਲ ਬੱਚਿਆਂ 'ਚ ਇੱਕ ਡਰ ਤੇ ਸਹਿਮ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਹੁਣ ਬੱਚੇ ਅੰਦਰ ਪਹੁੰਚੇ ਹੈ, ਮੰਗ ਸਾਫ਼ ਹੈ।
कैसे अलाउ कर दिया आपने बाहर के बंदों को इस कॉलेज में घुसने के लिए? मैं समझता हूँ कि ये टोटल साजिश के अधीन हुआ है। ये सारा प्रोसेस कैंसिल होकर नए सिरे से नॉमिनेशन होनी चाहिए। कॉलेज के बच्चों को खुली छूट होनी चाहिए, बेखौफ होकर।
ਕਿਸ ਤਰੀਕੇ ਦਾ ਇਹ ਕੰਮ ਹੋਇਆ, ਕਿਹਨੇ ਪਰਮਿਸ਼ਨ ਦਿੱਤੀ? ਧੀਆਂ ਜਿਹੜੀਆਂ ਨੇ ਉਹ ਕਹਿੰਦੀਆਂ ਨੇ ਕਿ ਆਪਣੀ ਇੱਜ਼ਤ ਦੀ ਹੁਣ ਡਰ ਹੈ, ਅੱਜ ਦਸਤਾਰ ਨੂੰ ਹੱਥ ਪਿਆ, ਕੱਲ ਨੂੰ ਚੁੰਨੀ ਨੂੰ ਹੱਥ ਪਏਗਾ।
ਦੇਖੋ, ਗੱਲ ਹੈਗੀ ਜੀ ਕਿ ਜਿਹੜੀ ਜੜ ਹੈਗੀ ਨਾ, ਉਸ ਨੂੰ ਫੜਨਾ ਚਾਹੀਦਾ। ਜੜ ਹੈਗੀ ਕਿ ਇਹ ਬੰਦਾ bjp ਦਾ ਨਾਮ ਨਹੀਂ ਹੈ, ਆਰਐਸਐਸ ਦਾ ਨਾਮ ਨਹੀਂ ਹੈ, ਏਬੀਪੀ ਦਾ ਨਾਮ ਨਹੀਂ ਹੈ। ਇਸ ਨੂੰ ਭਾਰੀ ਵਿਰੋਧ ਦੇ ਬਾਵਜੂਦ ਆਰਐਸਐਸ ਨੇ ਤਰਲੋਚਨ ਸਿੰਘ ਨੂੰ ਕਹਿ ਕੇ ਇੱਥੇ ਇਹਨੂੰ ਪ੍ਰਿੰਸੀਪਲ ਤੇ ਜੋ ਪਿੱਛੋਂ ਆਦੇਸ਼ ਹੋਇਆ ਹੈ, ਉਸ ਨੇ ਮੰਨਣਾ ਹੈ। ਖਾਲਸਾ ਕਾਲਜ ਹੋਵੇ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦਾ ਕਾਲਜ ਹੋਵੇ ਤੇ ਸਿੱਖ ਬੱਚੇ ਦੀ ਪੱਗ ਲਹਿ ਜਾਏ, ਡੁੰਮ ਮਰਨਾ ਪ੍ਰਿੰਸੀਪਲ ਦੇ ਵਾਸਤੇ ਹੈਗਾ ਹੈ, ਡੁੰਮ ਮਰਨ ਦੇ ਬਰਾਬਰ ਹੈ। ਔਰ ਅਸੀਂ ਚਾਹਾਂਗੇ ਜਿਨ੍ਹਾਂ ਬੱਚੀਆਂ ਦੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ ਹੈ, ਬੇਇੱਜ਼ਤੀ ਕੀਤੀ ਹੈ, ਬੱਚੇ ਦੀ ਪੱਗ ਲਾਹੀ ਹੈ, ਜਦ ਤੱਕ ਇਹਦੀ ਇਨਕੁਆਇਰੀ ਪੂਰੀ ਨਹੀਂ ਹੋ ਜਾਂਦੀ, ਤਦ ਤੱਕ ਚੇਅਰਮੈਨ ਸਾਹਿਬ ਨੂੰ ਚਾਹੀਦਾ ਹੈ ਕਿ ਪ੍ਰਿੰਸੀਪਲ ਨੂੰ ਸਸਪੈਂਡ ਕਰ ਦੇਣ, ਇਨ ਹਿਜ਼ ਐਬਸੈਂਸ ਸਾਰੀ ਇਨਕੁਆਇਰੀ ਹੋਵੇ।
ਗਜ਼ਬ ਦੀ ਗੱਲ, ਸਿੱਖ ਬੱਚੇ ਬੱਚੀਆਂ ਤਿਆਰ ਬਰ ਤਿਆਰ, ਇਲੈਕਸ਼ਨ ਲੜਨ ਵਾਸਤੇ ਤਿਆਰ, ਇਹ ਕਾਗਜ਼ ਖੋਲ ਕੇ ਕਰ ਰਹਿਣ ਦਿਓ ਜੀ, ਜਾਓ ਜੀ। ਸਭ ਤੋਂ ਵੱਡੀ ਗੱਲ ਇਹ ਹੈ, ਇਹ ਜਿਹੜੇ ਤਿਆਰ ਬਰ ਤਿਆਰ ਸਿੱਖ ਬੱਚੇ ਬੱਚੀਆਂ ਸਨ, ਉਹਨਾਂ ਨਾਲ ਇਹਨਾਂ ਨੇ ਆਪਣੇ ਵਡੇਰਿਆਂ ਦੇ ਕਹਿਣ ਤੇ ਇਹ ਸਾਰਾ ਧਰੋਹ ਕਮਾਇਆ।
ਬੱਚੇ ਕਹਿ ਰਹੇ ਨੇ ਕਿ ਪਹਿਲਾਂ ਅੱਜ ਪੱਗ ਨੂੰ ਹੱਥ ਪਿਆ, ਧੀਆਂ ਕਹਿੰਦੀਆਂ ਨੇ ਹੁਣ ਅਗਲੀ ਵਾਰੀ ਸਾਨੂੰ ਚੁੰਨੀ ਨੂੰ ਹੱਥ ਪੈ ਜਾਏਗਾ। ਇਹ ਸਾਡੀ ਆਪਣੀ ਰਾਖੀ ਦੀ ਗੱਲ ਹੈ, ਹੋਂਦ ਦੀ ਲੜਾਈ ਹੈ, ਇਸ ਨੂੰ ਲੜਾਂਗੇ।
ਤੁਸੀਂ ਇਹਨਾਂ ਕੋਲ ਹੋਰ ਕੀ ਸਮਝਦੇ ਹੋ ਜੀ?
ਉਹ ਜਿਹੜਾ ਨਿਤਿਆਨੰਦ ਜੀ ਜਿਹੜੇ ਡਿਪਟੀ ਹੋਮ ਮਿਨਿਸਟਰ ਨੇ, ਉਹਨਾਂ ਨੂੰ ਮੈਮੋਰੈਂਡਮ ਦੇਣ ਜਾਂਦੇ ਨੇ, ਬਾਹਰ ਨਿਕਲ ਕੇ ਕੀ ਕਹਿ ਰਹੇ ਨੇ, ਤੋਂ ਪ੍ਰੈਸ ਰਿਲੀਜ਼ ਕੀ ਕਹਿ ਰਹੇ ਨੇ ਕਿ ਸੁਨਿਸ਼ਚਿਤ ਕਰੇ ਸਰਕਾਰ ਕਿ ਕੜੇ ਨਾ ਉਤਰਨ, ਪਗੜੀ ਨਾ ਉਤਰੇ ਔਰ ਕਿਰਪਾਨ ਨਾ ਉਤਰੇ।
ਤੁਸੀਂ ਮੈਨੂੰ ਇਹ ਦੱਸੋ, ਕਿਸੇ ਪੋਲੀਟੀਕਲ ਲੀਡਰ ਨੇ ਅਗਰ ਕੋਈ ਗੱਲ ਕੀਤੀ ਹੈ ਤੇ ਤੁਸੀਂ ਹਜ਼ੂਰ ਸਾਹਿਬ ਕਮੇਟੀ, ਪਟਨਾ ਸਾਹਿਬ ਕਮੇਟੀ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਦੇ ਬੰਦੇ ਬੁਲਾ ਕੇ ਉਸ ਨੂੰ ਸਟੇਟ ਆਫ ਮਿਨਿਸਟਰ ਨਿਤਿਆਨੰਦ ਰਾਏ ਨੂੰ ਮਿਲ ਰਹੇ ਹੋ ਇਸ ਵਾਸਤੇ?
ਜੋ ਤੁਸੀਂ ਕਹਿ ਰਹੇ ਹੋ ਕਿ ਕੁਝ ਨਹੀਂ ਹੋ ਰਿਹਾ, ਤੁਸੀਂ ਉਹੀ ਗੱਲ ਕਰਦੇ ਪਏ ਹੋ।
ਅੱਗੋਂ ਤੋਂ ਸਿੱਖਾਂ ਦੇ ਨਾਲ ਕੋਈ ਜਾਸਤੀ ਹੋਈ, ਕੋਈ ਜ਼ੁਲਮ ਹੋਇਆ, ਕਿਹੜਾ ਪੋਲੀਟੀਕਲ ਲੀਡਰ ਆਏਗਾ ਜੀ?
ਤੁਹਾਡੇ ਕਾਲਜ ਦੇ ਵਿੱਚ ਇੱਥੇ ਦਸਤਾਰ ਉਤਰਦੀ, ਕੁੜੀਆਂ ਨੂੰ ਚਪੇੜਾਂ ਮਾਰੀਆਂ ਬਾਹਰਲਿਆਂ ਨੇ ਆ ਕੇ। ਤੁਸੀਂ ਹੈ ਕਿੱਥੇ ਹੋ? ਤੁਸੀਂ ਆਏ ਨਹੀਂ। ਤੁਸੀਂ ਤੁਹਾਡਾ ਕਾਲਜ ਦਾ ਪ੍ਰਿੰਸੀਪਲ ਚੇਅਰਮੈਨ ਦੇਣ ਨੂੰ ਤੁਸੀਂ ਤਿਆਰ ਨਹੀਂ ਹੈ, ਥਾਣੇ 'ਚ ਕੰਪਲੇਂਟ ਕਰਨ ਨੂੰ ਤਿਆਰ ਨਹੀਂ ਹੈ।
ਉੱਨੀ ਸੌ ਚੁਰਾਸੀ ਦੇ ਵਿੱਚ ਜਦ ਇਹ ਘਟਨਾ ਵਾਪਰੀ, ਚੌਧਰੀ ਮੁਲਾਇਮ ਸਿੰਘ ਤੇ ਚੌਧਰੀ ਚਰਨ ਸਿੰਘ, ਜਿਹੜੇ ਬਾਅਦ ਦੇ ਵਿੱਚ ਯੂਪੀ ਦਾ ਮੁੱਖ ਮੰਤਰੀ ਤੇ ਪ੍ਰਾਈਮ ਮਿਨਿਸਟਰ ਬਣੇ, ਉਹ ਸਾਡੇ ਘਰ ਆਏ ਸਨ ਅਫਸੋਸ ਕਰਨ।
ਮੈਂ ਸਮਝਦਾ ਵਿਕੇ ਪਏ ਨੇ, ਇਹਨਾਂ ਦੇ ਜ਼ਮੀਰ ਮਰੇ ਨੇ, ਇਹ ਆਪਣੀ ਜ਼ਮੀਰ ਵੇਚ ਕੇ ਸਰਕਾਰ ਦੇ ਚਰਨਾਂ 'ਚ ਪਏ ਨੇ, ਕੌਮ ਦਾ।
ਤੇ ਅੱਜ ਦੀ ਉਹ ਸਰਕਾਰ ਆਂਦੀ, ਕਹਿੰਦੇ ਜੀ ਇਹ ਕਹਿਣ ਇਹ ਦੇਸ਼ ਦੇ ਗੱਦਾਰ ਕਹਿ ਦਿੰਦੇ ਉਹਨਾਂ ਨੂੰ। ਅੱਜ ਕਿਹੜਾ ਅਗਲੀ ਵਾਰ ਸਾਡੀ ਬਾਂਹ ਫੜੇਗਾ? ਕਿਸੇ ਸਿੱਖ ਨਾਲ ਜਾਸਤੀ ਹੋਏਗੀ ਤੇ ਇਹਦੇ ਲਈ ਸਾਰੀ
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਸਰਨਾ ਸਾਹਿਬ? ਇੱਥੇ ਕੀ ਮੰਗ ਕਰਦੇ ਹੋ? ਮੁਕੱਦਮਾ ਦਰਜ ਹੋ ਗਿਆ।
ਸਾਡਾ ਮੁਕੱਦਮਾ ਦਰਜ ਹੋ ਗਿਆ, ਪਰ ਇਹ ਮੁਕੱਦਮਾ ਕਿਹੜੀ ਚਾਲ ਚੱਲੇਗਾ, ਉਹਦੇ ਲਈ ਕਾਲਜ ਦੇ ਪ੍ਰਿੰਸੀਪਲ ਵੱਲੋਂ ਤੇ ਚੇਅਰਮੈਨ ਵੱਲੋਂ ਬਿਫੋਰ his ਸਸਪੈਂਸ਼ਨ ਇਹ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ।
ਉਹਦਾ ਕਾਰਨ ਹੈ ਕਿ ਉਹਦੇ ਉਸ ਵੇਲੇ ਮਨਜੀਤ ਸਿੰਘ ਲੀਡ ਕਰਦਾ ਸੀ ਤੇ ਮੈਂ ਦਸਤਾਰ ਵੀ ਉਤਾਰੀ ਰੋਮ ਏਅਰਪੋਰਟ ਤੇ, ਫਲਾਈਟ ਮਿਸ ਕੀਤੀ। ਰੋਮ ਦੇ ਸਰਕਾਰ ਨੇ ਮੇਰੇ ਤੋਂ ਮਾਫੀ ਮੰਗੀ ਕਿ ਅਗਲੇ ਦਿਨ ਮੈਨੂੰ ਹਵਾਈ ਜਹਾਜ਼ ਤੇ ਬਿਠਾਇਆ ਸੀ। ਇਹ ਜੁਰਅਤ ਜੁਰਅਤ ਇਹ ਡਿੱਗੇ ਹੋਏ ਜ਼ਮੀਰ ਇਹਨਾਂ ਬਾਰੇ ਸਵਾਲ।
ਉਹ ਕਹਿੰਦੇ ਨੇ ਮੈਂ ਕੀਤੀ ਹੈ, ਜਿਹੜੀ ਐਤਵਾਰ ਰਾਤ ਨੂੰ ਕੀਤੀ ਹੈ, ਨਾਟ ਔਨ ਸੈਚਰਡੇ। ਇਸ ਦੇ ਲਈ ਕੀ ਜਵਾਬ ਦਿੰਦੇ ਨੇ ਪ੍ਰਿੰਸੀਪਲ ਸਾਹਿਬ, ਦੱਸੋ।
ਬਿਲਕੁਲ ਵੱਡੀ ਵੱਡੀ ਚੀਜ਼ ਹੈ। ਮਨਜੀਤ ਸਿੰਘ ਜੀਕੇ ਸਾਡੇ ਨਾਲ ਲਾਈਵ ਜੁੜ ਗਏ ਨੇ। ਮਨਜੀਤ ਸਿੰਘ ਜੀਕੇ ਕੋਲ ਚੱਲਦੇ ਹਾਂ। ਜੀਕੇ ਸਾਹਿਬ, ਜਿਸ ਤਰੀਕੇ ਦਾ ਕਾਰਾ ਹੋਇਆ, ਕਿਵੇਂ ਦੇਖਦੇ ਹੋ ਇਸ ਨੂੰ? ਬੱਚੇ ਕਹਿ ਰਹੇ ਨੇ ਕਿ ਅੱਜ ਦਸਤਾਰ ਨੂੰ ਹੱਥ ਪਈਆ, ਧੀਆਂ ਕਹਿੰਦੀਆਂ ਨੇ ਕੱਲ ਨੂੰ ਚੁੰਨੀ ਨੂੰ ਹੱਥ ਪਏਗਾ।
ਮੈਂ ਸਮਝਦਾ ਵਾਂ ਕਿ ਇਹ ਜਿਹੜਾ ਖਦਸ਼ਾ ਹੈਗਾ ਬੱਚਿਆਂ ਦਾ, ਇਹ ਬਿਲਕੁਲ ਠੀਕ ਹੈ। ਉਹਦਾ ਕਾਰਨ ਹੈ ਕਿ ਇੱਥੋਂ ਦਾ ਪ੍ਰਿੰਸੀਪਲ ਜਿਹੜਾ, ਉਸਨੇ ਕੰਪਲੇਂਟ ਹੀ ਨਹੀਂ ਦਿੱਤੀ ਥਾਣੇ 'ਚ। ਖਾਲਸਾ ਕਾਲਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਦਸਤਾਰ ਉਤਰ ਜਾਵੇ, ਕੁੜੀ ਨੂੰ ਹੱਥ ਚੁੱਕਿਆ ਜਾਵੇ, ਬਾਹਰਲੇ ਗੁੰਡੇ ਆ ਕੇ ਗੁੰਡਾਗਰਦੀ ਕਰ ਦੇਣ, ਪ੍ਰਿੰਸੀਪਲ ਚੇਅਰਮੈਨ ਕੀ ਕਰ ਰਹੇ ਸਨ? ਕੰਪਲੇਂਟ ਕਿਉਂ ਨਹੀਂ ਦਿੱਤੀ? ਉਹਨੂੰ ਛੱਡੋ, ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਜਾ ਜਾ ਕੇ ਮੁਜ਼ਾਹਰੇ ਕਰਦੀ ਰਹੀ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਹਲੇ ਤੱਕ ਕਿਉਂ ਨਹੀਂ ਆਏ? ਅੱਜ ਕਿੰਨੇ ਘੰਟੇ ਹੋ ਚੁੱਕੇ ਨੇ, ਦੋ ਦਿਨ ਬੀਤ ਚੁੱਕੇ ਨੇ, ਤੁਸੀਂ ਕਿੱਥੇ ਹੋ? ਕੱਲ ਐਫ ਆਈ ਆਰ ਕਰਾਉਣ ਲਈ ਬੱਚੇ ਗਏ ਨੇ, ਅਕਾਲੀ ਦਲ ਦੀ ਟੀਮ ਗਈ ਹੈ, ਜਿਨ੍ਹਾਂ ਨੇ ਥਾਣੇ ਤੇ ਛੇ ਘੰਟੇ ਬਹਿ ਕੇ ਐਫ ਆਈ ਆਰ ਕਰਾਈ। ਮੈਂ ਵੀ ਡੀਸੀਪੀ ਨਾਲ ਗੱਲ ਕੀਤੀ ਉਸ ਵੇਲੇ ਜਦੋਂ ਐਫ ਆਈ ਆਰ ਹੋਈ ਹੈ। ਮੈਂ ਪੁੱਛਣਾ ਚਾਹੁੰਦਾ ਵਾਂ, ਇਹ ਗੁੰਡਾ ਰਾਜ ਕਿਉਂ ਹੋ ਰਿਹਾ? ਤੁਹਾਡੇ ਜ਼ਮੀਰ ਵਿਕ ਚੁੱਕੇ ਨੇ, ਕਮੇਟੀ ਦੇ ਜ਼ਮੀਰ ਵਿਕ ਚੁੱਕੇ ਨੇ, ਜਿਹੜੇ ਉਹਨਾਂ ਦੇ ਅਹੁਦੇਦਾਰ ਸਾਹਿਬਾਨ, ਕਮੇਟੀ ਨਹੀਂ, ਜਿਹੜੇ ਅਹੁਦੇਦਾਰ ਸਾਹਿਬਾਨ ਨੇ। ਮੈਂ ਇਹ ਸਮਝਦਾ ਵਾਂ ਕਿ ਇਹ ਕੰਮ ਇੱਥੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਇਲੈਕਸ਼ਨ ਦੁਬਾਰਾ ਹੋਏਗੀ। ਸੀਸੀਟੀਵੀ ਦੀ ਫੁਟੇਜ ਦਿਓ ਸਾਰੀ ਥਾਣੇ ਨੂੰ, ਜਿਹੜੇ ਦੋਸ਼ੀ ਨੇ ਉਹਨਾਂ ਦਾ ਪਤਾ ਲੱਗੇ ਔਰ ਉਹਨਾਂ ਨੂੰ ਸਜ਼ਾ।
ਇੱਕ ਇੱਕ ਸਵਾਲ ਵੱਡਾ ਇਹ ਵੀ ਉੱਠਦਾ ਹੈ ਕਿ ਆਖਰ ਆਊਟਸਾਈਡਰ ਅੰਦਰ ਆ ਕਿਵੇਂ ਗਏ? ਗੇਟ ਦੇ ਉੱਤੇ I card check ਹੁੰਦਾ ਹੈ, ਅੰਦਰ ਕਿਵੇਂ ਆ ਗਏ?
ਇਹ ਮਿਲੀ ਭਗਤ ਕਰਕੇ ਆਏ ਨੇ। ਇਹ ਅੰਦਰ ਕਿਵੇਂ ਆ ਸਕਦੇ ਸੀਗੇ? ਮੈਂ ਇਸ ਕਾਲਜ ਦੀਆਂ ਇਲੈਕਸ਼ਨਾਂ ਲੜੀਆਂ ਨੇ, ਮੈਂ ਇਸ ਕਾਲਜ ਦਾ ਸਟੂਡੈਂਟ ਹਾਂ। ਮਜਾਲ ਹੈ ਕੋਈ ਬਾਹਰਲਾ ਬੱਚਾ ਆ ਜਾਂਦਾ ਸੀ। ਇੱਕੋ ਜਸਵੰਤ ਸਿੰਘ ਹੁੰਦਾ ਸੀ, ਡਾਂਗ ਫੜ ਕੇ ਇੱਥੇ ਚੌਕੀਦਾਰ ਖੜਾ ਹੁੰਦਾ ਸੀ, ਕਿਸੇ ਦੀ ਜੁਰਤ ਨਹੀਂ ਹੁੰਦੀ ਸੀ ਅੰਦਰ ਆਉਣ ਦੀ। ਅੱਜ ਕਿਵੇਂ ਆ ਰਹੇ ਨੇ? ਅੱਜ ਇਸ ਕਰਕੇ ਆ ਰਹੇ ਨੇ ਕਿ ਸਾਡੀ ਮੈਨੇਜਮੈਂਟ, ਸਾਡੇ ਪ੍ਰਿੰਸੀਪਲ ਅਲਾਉ ਕਰ ਰਹੇ ਨੇ ਉਹਨਾਂ ਨੂੰ ਆ ਕੇ ਔਰ ਸਿੱਖ ਬੱਚਿਆਂ ਨੂੰ ਡਰਾਉਣ ਵਾਸਤੇ। ਮੈਂ ਸਮਝਦਾ ਵਾਂ ਕਿ ਇਹ ਜਿਹੜੀ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਇਹ ਬੱਚਿਆਂ ਦੀ ਲੜਾਈ ਅਸੀਂ ਲੜਾਂਗੇ।
ਬਹੁਤ ਧੰਨਵਾਦ। ਬੱਚਿਆਂ ਦੀ ਲੜਾਈ ਜਿਹੜੀ ਹੈ ਉਹ ਲੜੀ ਜਾਏਗੀ। ਤੁਹਾਨੂੰ ਇੱਕ ਵਾਰ ਜਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਇਕੱਠ ਹੈ ਉਹ ਨਜ਼ਰ ਆਉਂਦਾ ਹੈ। ਪਰਮਜੀਤ ਸਿੰਘ ਰਾਣਾ ਸਾਨੂੰ ਨਜ਼ਰ ਆਉਂਦੇ ਨੇ, ਪਰਮਜੀਤ ਸਿੰਘ ਰਾਣਾ ਨਾਲ ਗੱਲ ਕਰਦੇ ਹਾਂ। ਰਾਣਾ ਸਾਹਿਬ, ਅੱਜ ਪੱਗ ਨੂੰ ਹੱਥ ਪਿਆ, ਤੇ ਕਹਿੰਦੇ ਨੇ ਕੱਲ੍ਹ ਨੂੰ ਚੁੰਨੀ ਨੂੰ ਹੱਥ ਪੈ ਜਾਏਗਾ।
ਬਿਲਕੁਲ, ਇਹ ਹਾਲਾਤ ਬਣ ਚੁੱਕੇ ਨੇ ਔਰ ਅਸੀਂ ਇਸ ਗੱਲ ਨੂੰ ਬੜਾ ਸੀਰੀਅਸਲੀ ਨੋਟ 'ਚ ਲਿਆ ਹੈਗਾ। ਤੁਸੀਂ ਦੇਖੋ ਕਿ ਜਿਸ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀਆਂ ਦਿੱਤੀਆਂ ਨਾ, ਸ਼ਹੀਦ ਹੋਏ। ਅੱਜ ਤਿਲਕ ਜੰਜੂ ਔਰ ਮੰਦਰਾਂ 'ਚ ਘੰਟੀ ਵੱਜ ਰਹੀ ਹੈ ਤੇ ਗੁਰੂ ਤੇਗ ਬਹਾਦਰ ਦੇ ਲਹੂ ਨਾਲ ਇਸ ਘੰਟੀਆਂ ਦਾ ਤੇ ਮੰਦਰਾਂ ਦੇ ਟੱਲ ਵੱਜ ਰਹੇ ਨੇ। ਉਸੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਕਾਲਜ ਹੋਵੇ ਔਰ ਉਸੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਵੰਸ਼ ਹੋਵੇ, ਉਹਨਾਂ ਦੀ ਪੱਗਾਂ ਉਤਾਰੀਆਂ ਜਾਣ। ਮੈਨੂੰ ਲੱਗਦਾ ਕਿ ਇਸ ਤੋਂ ਮਾੜਾ ਹਾਲਾਤ ਨਹੀਂ ਹੋ ਸਕਦੇ। ਤੁਹਾਡੇ ਸੌ ਲਾਸ ਐਂਡ ਪ੍ਰੋਫਿਟ ਹੋ ਸਕਦੇ ਆ, ਤੁਹਾਡੀਆਂ ਇਲੈਕਸ਼ਨਾਂ ਮਜਬੂਰੀਆਂ ਹੋ ਸਕਦੀਆਂ, ਤੁਹਾਡੇ ਪਰਿਵਾਰਕ ਮਜਬੂਰੀਆਂ ਹੋ ਸਕਦੀਆਂ। ਹੱਥ ਬੰਨ੍ਹ ਕੇ ਜੋੜ ਕਹਿੰਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਾਡਾ ਇੱਕ ਸ- ਸਿਧਾਂਤ ਸੀਗਾ, ਉਹਨੂੰ ਖਤਮ ਨਾ ਕਰੋ। ਸਿਆਸੀ ਲੜਾਈਆਂ ਲੜੋ, ਸਿਆਸੀ ਪ੍ਰੋਫਿਟ ਲਵੋ, ਜੋ ਮਰਜ਼ੀ ਕਰੋ, ਪਰ ਸਾਡੀਆਂ ਧੀਆਂ, ਸਾਡੇ ਬੱਚੇ ਅਗਰ ਇਸ ਗੱਲ ਨੂੰ ਸੋਚਣ ਤੇ ਮਜਬੂਰ ਹੋ ਗਏ ਕਿ ਕੱਲ ਸਾਡੀ ਪੱਗ ਤੇ ਚੁੰਨੀ ਸਿਕਿਉਰ ਹੋਏਗੀ ਨਹੀਂ ਹੋਏਗੀ ਗੁਰੂ ਤੇਗ ਬਹਾਦਰ ਚ, ਮੈਨੂੰ ਲੱਗਦਾ ਇਸ ਤੋਂ ਸ਼ਰਮ ਦੀ ਗੱਲ ਨਹੀਂ ਹੋ ਸਕਦੀ।
ਬਿਲਕੁਲ ਬਿਲਕੁਲ ਠੀਕ ਹੈ। ਇਹ ਜਿਹੜੀ ਗੱਲ ਹੈ, ਵੱਡੀ ਗੱਲ ਕਹਿੰਦੇ ਨਜ਼ਰ ਆਉਂਦੇ ਨੇ। ਮੈਂਬਰ ਦਿੱਲੀ ਕਮੇਟੀ ਸਤਨਾਮ ਸਿੰਘ ਜੀ ਸਾਡੇ ਨਾਲ ਨੇ। ਕੀਵਾ ਸਾਹਿਬ, ਬੱਚੇ ਡਰੇ ਹੋਏ ਨੇ, ਬੱਚਿਆਂ 'ਚ ਇੱਕ ਗੁੱਸਾ ਵੀ ਹੈਗਾ।
ਦੇਖੋ, ਇਹ ਮੇਨ ਮੈਨੇਜਮੈਂਟ ਦੀ ਕਮੀ ਆ। ਮੈਨੇਜਮੈਂਟ ਨੂੰ ਅੰਦਰ ਆਉਣ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ। ਔਰ ਜੋ ਇਸ ਟਾਈਮ ਚੇਅਰਮੈਨ ਆ ਔਰ ਪ੍ਰਿੰਸੀਪਲ ਇਸ ਟਾਈਮ ਹੈ ਨਹੀਂ ਆ, ਉਹ ਕੋਈ ਜਵਾ- ਜਵਾਬ ਦੇਣ ਲਈ ਤਿਆਰ ਨਹੀਂ ਆ ਔਰ ਨਾ ਉਹਨਾਂ ਨੇ ਥਾਣੇ 'ਚ ਕੰਪਲੇਂਟ ਲਿਖਾਈ ਹੈ। ਇਹ ਸਾਰੀ ਮਿਲੀ ਭੁਗਤ ਹੈ ਸਰਕਾਰ ਨਾਲ। ਆਪਣੀਆਂ ਵੋਟਾਂ ਲੈਣ ਲਈ, ਆਪਣੇ ਬੰਦਿਆਂ ਨੂੰ ਆਪਣੇ ਵੱਲ ਕਰਨ ਲਈ ਆਪਣੇ ਬੰਦੇ ਭੇਜ ਰਹੇ ਔਰ ਸਿੱਖਾਂ ਨੂੰ ਡਰਾ ਰਹੇ।
ਬਹੁਤ ਧੰਨਵਾਦ। ਤੇ ਇਹ ਸੀ ਅ, ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਜਿੱਥੇ ਕਿ ਇਸ ਸਿੱਖ ਸਟੂਡੈਂਟ ਦੀ ਆ ਹੋਰ ਸਟੂਡੈਂਟ ਜਿਹੜੇ ਨੇ, ਹੋਰ ਇੱਥੇ ਬੱਚੇ ਪਹੁੰਚੇ ਹੋਏ ਨੇ, ਇਹਨਾਂ ਨਾਲ ਗੱਲ ਕਰਦੇ ਆ ਕਿ ਜਿਹੜੀ ਗੱਲ ਇਹ ਕੀ ਕਹਿੰਦੇ ਆ ਕਿ ਵੀਰ, ਜਿਵੇਂ ਉਹ ਭੈਣ ਕਹਿੰਦੀ ਆ ਅੰਦਰ ਕਿ ਅੱਜ ਤੇ ਪੱਗ ਨੂੰ ਹੱਥ ਪਿਆ, ਕੱਲ ਨੂੰ ਚੁੰਨੀ ਨੂੰ ਹੱਥ ਪਊਗਾ, ਇਹ ਗੱਲ ਹੁਣ ਆਪਣੀ ਸੇਫਟੀ ਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ, ਮੈਂ ਤੇ ਸਿੱਧੀ ਗੱਲ ਮੈਂ ਔਨ the media ਬੋਲੂੰਗਾ। ਅੱਜ ਸਾਨੂੰ ਭਿੰਡਰਾਂ ਵਾਲਾ ਸੰਤ ਬੜਾ ਯਾਦ ਆਉਂਦਾ ਵਾ, ਕਿਉਂਕਿ ਉਦੋਂ ਸੰਤ ਜੀ ਜਦੋਂ ਹੋਇਆ ਕਰਦੇ ਸੀਗੇ ਨਾ, ਉਹ ਸਾਡੇ ਧਰਮ ਦੇ ਅ, ਆਗੂ ਸੀਗੇ ਉਸ ਟਾਈਮ, ਹਨਾ? ਤੇ ਅੱਜ ਦੇ ਆਗੂ ਕੀ ਨੇ? ਕੰਪਲੇਂਟ ਕਰ ਦਾਂਗੇ ਜੀ, ਐਫ ਆਈ ਆਰ ਕਰਾ ਦਾਂਗੇ ਜੀ, ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਤੇ ਉਸ ਟਾਈਮ ਸੰਤ ਜੀ ਪਤਾ ਕੀ ਕਹਿੰਦੇ ਹੁੰਦੇ ਸੀਗੇ? ਜੇ ਕਿਤੇ ਧੀ ਭੈਣ ਨੂੰ ਹੱਥ ਪੈ ਗਿਆ ਵਾ ਨਾ ਇੱਜ਼ਤ ਨੂੰ, ਸੋਧਾ ਲਾ ਕੇ ਮੇਰੇ ਵੱਲ ਆ ਜਾਓ, ਅੱਗੇ ਦੀ ਕਾਰਵਾਈ ਮੈਂ ਆਪ ਦੇਖੂੰਗਾ। ਉਹ ਐ ਨਹੀਂ ਕਹਿੰਦੇ ਵੀ ਸਰਕਾਰ ਤੋਂ ਮੰਗ ਕਰਨੀ ਹੈ। ਸਰਕਾਰ ਤੋਂ ਮੰਗ ਕਰਨੀ ਕਿਉਂ ਆ?
ਜਦ ਕਿਸੇ ਧੀ ਭੈਣ ਦੀ ਇੱਜ਼ਤ ਨੂੰ ਹੱਥ ਪੈ ਗਿਆ, ਅੱਜ ਪੱਗ ਨੂੰ ਹੱਥ ਪਿਆ, ਉਹ ਭੈਣ ਨੇ ਬਿਲਕੁਲ ਸਹੀ ਗੱਲ ਕਹੀ, ਅੱਜ ਪੱਗ ਨੂੰ ਹੱਥ ਪਿਆ ਵਾ, ਕੱਲ ਨੂੰ ਚੁੰਨੀਆਂ ਦੇ ਹੱਥ ਪਊਗਾ। ਤੇ ਉਹਨਾਂ ਦੀ ਇਧਰੋਂ ਹੀ ਤਾਕਤ ਜਿਹੜੀ ਆ, ਉਹਨਾਂ ਨੂੰ ਇਧਰੋਂ ਹੀ ਤਾਕਤ ਮਿਲਦੀ ਆ ਬਈ ਅੱਜ ਪੱਗ ਨੂੰ ਹੱਥ ਪਾ ਲਿਆ ਵਾ, ਕੱਲ ਨੂੰ ਚੁੰਨੀ ਨੂੰ ਹੱਥ ਪਾ ਲਾਂਗੇ। ਕਿਉਂ ਭਾਈ ਤੁਸੀਂ ਪੱਗਾਂ ਬਸ ਕੜੇ ਉਤਾਰ ਕੇ ਤੇ ਤੁਸੀਂ ਚੂੜੀਆਂ ਪਾ ਲਓ ਬਾਈ, ਜਿਹੜੇ ਆਪਣੀਆਂ ਪੱਗਾਂ ਨਹੀਂ ਸਾਂਭ ਸਕਦੇ।
ਬਿਲਕੁਲ ਠੀਕ ਗੱਲ ਹੈ। ਤੁਸੀਂ ਲੋਕ ਹੁਣ ਤੁਸੀਂ ਪ੍ਰਧਾਨ ਹੋ, ਕੀ ਹੋਇਆ ਉਦਣ ਆਖਰ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਗੱਲ ਐਵੇਂ ਜੀ ਹੈਗੀ ਹੈ ਕਿ ਆਪਾਂ ਸਿੱਖ ਗੱਲ ਕਰਦੇ ਆ, ਜਿਹੜੀ ਸਿੱਖ ਸਾਨੂੰ ਇਹ ਦਰਜਾ ਮਿਲਿਆ ਹੈ ਸਾਡੇ ਗੁਰੂ ਸਾਹਿਬਾਂ ਤੋਂ, ਇਹ ਜਿਹੜੀ ਪੱਗ, ਇਹ ਸਾਡਾ ਰਿਸਪੈਕਟ ਦਾ ਸਾਈਨ, ਸਾਡਾ ਹੋਲੀਨੈਸ, ਸਾਡਾ ਰਿਲੀਜੀਅਸ ਸਿੰਬਲ। ਜਦ ਇਹ ਖਾਲਸਾ ਕਾਲਜ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੂੰ ਹਿੰਦੀ ਚਾਹਦੇ, ਜਿਨ੍ਹਾਂ ਨੂੰ ਸਾਡੇ ਉਹਨਾਂ ਨੇ ਸੈਕਰੀਫਾਈਸ ਜਿਹਨੇ ਦਿੱਤੇ ਨੇ, ਅੱਜ ਉਹਨਾਂ ਦੇ ਕਾਰਨ ਉਸੇ ਪਾਵਨ ਧਰਤੀ ਤੇ ਅਸੀਂ ਖੜੇ ਹਾਂ। ਸਾਡੇ ਉੱਤੇ, ਮੇਰੇ ਉੱਤੇ ਨਹੀਂ, ਹਰ ਇੱਕ ਸਿੱਖ, ਹਰ ਇੱਕ ਸਟੂਡੈਂਟ ਉੱਤੇ ਲਾਨਤ ਹੈ ਅਗਰ ਅਸੀਂ ਜਦ ਅਸੀਂ ਸਾਰੇ ਮਿਲ ਕੇ ਅਸੀਂ ਖੜੇ ਨਹੀਂ ਹੋ ਪਾਏ ਉਸ, ਉਸ ਛੋਟੇ ਵੀਰ ਲਈ, ਆਪਣੇ ਲਈ। ਔਰ ਸਭ ਤੋਂ ਵੱਡੀ ਗੱਲ ਹੈ, ਸਾਡੇ ਵੱਡਿਆਂ ਨੂੰ ਵੀ ਇਹ ਚੀਜ਼ ਸਿਖਾਈਏ ਸਾਨੂੰ ਕਿ ਅਗਰ ਕੇਸ ਖੁੱਲ ਗਏ ਨਾ, ਆਪਾਂ ਕੇਸ ਨੂੰ ਵੀਕਨੈਸ ਨਹੀਂ ਸਮਝਣਾ ਕਿਸੇ ਵੀ ਹਾਲਤ 'ਚ। ਜੋ ਹੈਗਾ ਉਹਨੂੰ ਫੜਨਾ ਹੈ, ਕਿਉਂਕਿ ਉਹ ਕਲਪਰੇਟ ਹੈ ਜਿਹੜੇ ਉਹਨੇ ਗਲਤ ਕੀਤਾ ਹੈ। ਸਾਹਿਬ ਨੇ, ਗੁਰੂ ਸਾਹਿਬ ਨੇ ਸੱਦਾ ਸਿੱਖਿਆ, ਆਦੇਸ਼ ਦਿੱਤਾ ਹੈ, ਨਾ ਗਲਤ ਕਰਨਾ ਹੈ, ਨਾ ਗਲਤ ਸਹਿਣਾ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਬਟ ਹਾਂ, ਮੈਂ ਉਹੀ ਗੱਲ ਹੈ, ਐਫ ਆਈ ਆਰ ਦਰਜ ਹੋਈ ਹੈ, ਜਿਵੇਂ ਕਿ ਸਾਨੂੰ ਐਫ ਆਈ ਆਰ the copy ਵੀ ਮਿਲੀ ਹੈ, ਕੱਲ ਸਾਰੇ ਹੋਏ ਹੈ। ਮੈਂ ਦਿੱਲੀ ਪੁਲਿਸ ਨੂੰ ਇਹ ਚੀਜ਼ ਰਿਕੁਐਸਟ ਕਰਦਾ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏ, ਕਲਪਰੇਟ ਨੂੰ ਫੜਾ ਜਾਏ। ਔਰ ਜਿਹੜਾ ਕਿ ਉਹਦੇ ਉਹਦੇ ਮਾਈਂਡਸੈਟ ਹੈ ਕਿ ਜਿਹੜਾ ਮਾਈਂਡਸੈਟ, ਜਿਸ ਮਾਈਂਡਸੈਟ ਨਾਲ ਲਾਣਾ ਹੈ ਬੰਦੇ, ਚਲੋ ਗਲਤ ਹੈ ਨਹੀਂ ਹੈ, ਬਟ ਜਿਹੜਾ ਮਾਈਂਡਸੈਟ ਹੈ ਉਹ ਚੇਂਜ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਇੱਕ ਰਿਕਵੈਸਟ ਜ਼ਰੂਰ ਕਰਾਂਗਾ ਮੈਂ ਬਈ, ਜਿਹੜੇ ਪ੍ਰਿੰਸੀਪਲ ਹੈਗੇ ਆ ਕਾਲਜ ਦੇ ਤੇ ਜਿਹੜਾ ਵੀ ਮੈਨੇਜਮੈਂਟ ਹੈਗਾ, ਜਿਹੜੇ ਬੱਚੇ ਕਾਲਜ ਦੇ ਹੈਗੇ ਆ ਉਹਨਾਂ ਨੂੰ ਰੈਸਟ੍ਰਿਕੇਟ ਔਨ the support ਕਰਨਾ ਜ਼ਰੂਰੀ ਆ। ਅੱਜ ਬੁਲਾ ਬੁਲਾ ਕੇ ਥੱਕ ਗਏ ਆ ਪ੍ਰਿੰਸੀਪਲ ਨੂੰ, ਪ੍ਰਿੰਸੀਪਲ ਆਇਆ ਨਹੀਂ।
ਪ੍ਰਿੰਸੀਪਲ ਵਾਸ
ਕੱਲ ਆਪਾਂ ਵੇਟ ਕਰਦੇ ਰਹੇ, ਕੱਲ ਵੀ ਸਾਰਾ ਦਿਨ ਥਾਣੇ ਦੇ ਵਿੱਚ ਆਪਾਂ ਬਤੀਤ ਕੀਤਾ ਵਾ, ਉਦੋਂ ਵੀ ਨਹੀਂ ਕੋਈ ਆਇਆ। ਬਾਕੀ ਮੈਂ ਆਈਓ ਬੇਨਤੀ ਕਰਦਾ, ਜਿਹੜੇ ਇਨਸਾਈਡਰ ਨੇ ਉਹਨਾਂ ਨੂੰ ਰੈਸਟ੍ਰਿਕੇਟ, ਬਾਕੀ ਜਿਹੜੇ ਆਊਟਸਾਈਡਰ ਨੇ ਉਹਨਾਂ ਤੇ ਐਫ ਆਈ ਆਰ ਤੇ ਵੈਹੀ ਹੋ ਹੀ ਚੁੱਕੀ ਹੈ, ਉਹ ਪਛਾਣ ਜਿੱਦਾਂ ਹੀ ਹੋਏਗੀ ਤੇ ਉਹਨਾਂ ਤੇ ਪੂਰੀ ਕਾਰਵਾਈ ਵੀ ਉਸੇ ਟਾਈਮ ਹੋਏਗੀ।
ਬਿਲਕੁਲ।
ਬਿਲਕੁਲ, ਇਹ ਇਹ ਸਟੂਡੈਂਟ ਨੇ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ, ਗੁੱਸਾ ਬਹੁਤ ਹੈ ਬੱਚਿਆਂ 'ਚ, ਰੋਹ ਜ਼ਿਆਦਾ ਹੈ ਕਿ ਆਖਰ ਕੋਈ ਦਸਤਾਰ ਨੂੰ ਹੱਥ ਕਿਵੇਂ ਪਾ ਸਕਦਾ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।